ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਤੇ ਅੱਜ ਤੁਹਾਨੂੰ ਲੈ ਕੇ ਆਏ ਆ ਕਾਕੇ ਦੀ ਵਰਕਸ਼ਾਪ ਤੇ। ਇਹ ਪਿੰਡ ਜਨੇਤਪੁਰੇ ਆ। ਬਾਕੀ ਉਹਦੇ ਨਾਲ ਮੁਲਾਕਾਤ ਕਰਾਉਂਦੇ ਆ। ਦੇਖੋ ਤਵੀਆਂ ਜਿਹੀਆਂ ਖਿਲਾਰੀਆਂ ਪਈਆਂ ਨੇ। ਇੱਧਰ ਮਾਰ ਬਈ ਕੈਮਰਾ, ਤਵੀਆਂ ਖਿਲਾਰੀਆਂ ਪਈਆਂ, ਦੋ 3 ਇੰਚ ਦੇ ਥਾਈਂ ਕੀਤੀਆਂ ਪਈਆਂ। ਆਹ ਪਤਾ ਨਹੀਂ ਕੀ ਐਂਗ ਬਣਾਈ ਜਿਹਾ ਬਣਾਈ ਜਾਂਦਾ, ਦੇਖੀ ਪੌੜੀਆਂ ਜਿਹੀਆਂ, ਇਹਨੂੰ ਪੁੱਛਦੇ ਆ। ਲੈ ਦੇਖ ਕੀ ਬਣਾਈ ਜਾਂਦਾ ਇਹ। ਆਹ ਲੈ ਜੋੜੀ ਜਾਂਦਾ। ਕੈਮਰਾਮੈਨ ਰੋਕ ਵੀ ਮਾੜਾ ਜਿਹਾ ਕੰਮ ਆਉਂਦਾ। ਇਹ ਦੱਸ ਵੀ ਇਹ ਕੀ ਹਿਸਾਬ ਕਿਤਾਬ ਆ?
ਇਹ ਬਾਈ ਜੀ ਸ਼ੈੱਡ ਦਾ ਸਮਾਨ।
ਸ਼ੈੱਡ ਦਾ?
ਹਾਂਜੀ।
ਅੱਛਾ, ਤੇ ਕੀ ਕਾਹਦਾ, ਗਾਈਆਂ ਦਾ ਸ਼ੈੱਡ ਆ ਜਾਂ ਤੂੜੀ ਤਾੜੀ ਵਾਲਾ ਜਾਂ ਸੰਦਾਂ ਵਾਲਾ?
ਇਹ ਗਾਈਆਂ ਦਾ ਫਾਰਮ ਬਣਾਉਣਾ ਜੀ, ਇਹ ਪਿੱਲਰ ਆ ਖੜ੍ਹੇ ਕਰਨ ਵਾਸਤੇ।
ਅੱਛਾ, ਪਿੱਲਰ ਆ। ਮੈਂ ਤਾਂ ਕੁਛ ਹੋਰ ਹੀ ਸਮਝੀ ਜਾਂਦਾ ਸੀ, ਮੈਂ ਕਿਹਾ ਪਤਾ ਨਹੀਂ ਕੀ ਜੁਗਾੜ ਪੌੜੀਆਂ ਜਿਹੀਆਂ ਬਣਾਈ ਜਾਂਦਾ, ਮੈਂ ਕਿਹਾ ਟੈਂਟ ਦਾ ਸਮਾਨ ਬਣਾਈ ਜਾਂਦਾ।
ਨਹੀਂ ਨਹੀਂ ਬਾਈ ਜੀ, ਪਿੱਲਰ।
ਅੱਛਾ, ਇਹ ਅੱਛਾ ਸ਼ੈੱਡ ਦਾ ਸਮਾਨ ਹੈ। ਕਿੰਨੇ ਬਾਈ ਕਿੰਨੇ ਦਾ ਤਿਆਰ ਕਰ ਰਹੇ ਹੋ ਹੁਣ?
ਇਹ 60 ਬਾਈ 50 ਦਾ।
60 ਬਾਈ 50। ਤੇ ਉਹ ਤਵੀਆਂ ਜਿਹੀਆਂ ਖਿਲਾਰੀਆਂ ਪਈਆਂ, ਉਹ ਸਾਰਾ ਕੁਝ ਇੱਥੇ ਹੀ ਕਰ ਦਿੰਦਾ ਕੰਮ?
ਹਾਂਜੀ ਹਾਂਜੀ, ਇੱਥੇ ਇਹਨਾਂ ਦਾ ਬੈਰਿੰਗ ਸ਼ੈਰਿੰਗ ਤਵਾ ਸਾਰਾ ਚੱਲਦਾ, ਸਾਈਡ ਹੋ ਕੇ ਰੰਗ ਰੁੰਗ ਕਰਕੇ।
ਕਿਹੜਾ ਕਿਹੜਾ ਕੰਮ ਕਰਦਾ ਤੂੰ ਯਾਰ ਇੱਥੇ?
ਇੱਥੇ ਆਪਾਂ ਹਲ, ਕੜਾਹ, ਸੁਹਾਗਾ, ਤਵੀਆਂ, ਰੀਪਰ, ਸਾਰਾ ਕੰਮ ਰਿਪੇਅਰ ਦਾ, ਗੇਟ ਗਰਿੱਲਾਂ, ਸਭ ਕੁਛ।
ਹਾਂ। ਨਵੇਂ ਤਿਆਰ ਕਰ ਦਿੰਦਾ?
ਹਾਂਜੀ।
ਅੱਛਾ।
ਹਰੇਕ ਤਰ੍ਹਾਂ ਦਾ ਸ਼ੈੱਡ, ਗਾਈਆਂ ਵਾਲਾ, ਪਸ਼ੂਆਂ ਵਾਲਾ, ਤੂੜੀ ਵਾਸਤੇ ਹਰੇਕ ਸ਼ੈੱਡ।
ਅੱਛਾ, ਤੇ ਆਹ ਕਿਵੇਂ ਖੜ੍ਹੀ ਆ ਇਹ ਗੱਡੀ? ਆਹ ਗੱਡੀ ਦਿਖਾ ਦੇ ਕੈਮਰਾਮੈਨ, ਇੱਥੇ ਨੇੜੇ ਆ ਕੇ ਗੱਡੀ ਦਿਖਾ। ਇਹ ਕੀ ਹਿਸਾਬ ਕਿਤਾਬ? ਪਿੱਛੋਂ ਦੀਂਹਦੀ ਨਹੀਂ ਹੋਈ ਆ। ਹੈਂ? ਅਰੇ ਫੰਕਸ਼ਨ ਫੁੰਕਸ਼ਨ ਤਾਂ ਸਾਰੇ ਹੀ ਆ ਇਹਦੇ। ਇਹਦੀ ਮਿੱਟੀ ਜਿਹੀ ਜੰਮੀ ਪਈ ਆ, ਚੱਲਦੀ ਆ ਇਹ?
ਹਾਂਜੀ ਬਾਈ, ਚੱਲਦੀ ਆ।
ਅੱਛਾ, ਇਹ ਜੀ ਤਾਂ ਬਾਹਰ ਹੀ ਲੱਗਦੀ ਹੈ। ਅੰਦਰ ਕਿਵੇਂ ਲਾਈ ਹੈ? ਤਾਂ ਐਂ ਲੱਗਦਾ ਚੱਕ ਕੇ ਰੱਖੀ ਹੁੰਦੀ ਆ।
ਨਹੀਂ ਬਾਈ ਜੀ, ਇਹਦਾ ਹੁਣ ਮਾੜਾ ਮੋਟਾ ਕੰਮ ਹੁੰਦਾ, ਇਹ ਆਪਣਾ ਸਭ ਤੋਂ ਬਿਹਤਰ ਕਿਸਮਤ ਵਾਲੀ ਚੀਜ਼ ਹੈ, ਜਿਹਨੇ ਸਾਨੂੰ ਉੱਪਰ ਚਾੜ੍ਹਿਆ।
ਇਹ ਤੈਨੂੰ ਯਾਨੀ ਕਾਮਯਾਬ ਇਹਨੇ ਕੀਤਾ?
ਇਹਨੇ।
ਠੀਕ ਆ, ਇਹ ਤੇਰੇ ਲਈ ਲੱਕੀ ਆ।
ਲੱਕੀ। ਹੁਣ ਇਹਨੂੰ ਮੋਡੀਫਾਈ ਕਰਾਂਗੇ, ਸਮਝ ਲੈ ਗਹਿਣਾ।
ਇਹ ਬਈ ਆ ਕਾਕੇ ਦੀ ਵਰਕਸ਼ਾਪ।
ਅੱਛਾ।
ਤੇ ਜੋ ਵੀ ਕੋਈ ਕੰਮ ਕਰਾਉਣਾ ਤੇ ਨੰਬਰ ਦੱਸ ਵੀ ਕਾਕੇ ਆਪਦਾ ਵਿੱਚ।
ਨੰਬਰ ਹੈਗਾ 819474102, ਪਿੰਡ ਜਨੇਤਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ।
ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ। ਕਿਸੇ ਵੇਲੇ ਵੀ ਇਹ ਫੋਨ ਕਰਕੇ ਤੇ ਇਹਨੂੰ ਕੰਟੈਕਟ ਕਰ ਸਕਦੇ ਆ। ਤੇ ਕਿਸੇ ਤਰ੍ਹਾਂ ਦੀ ਵੀ ਜੇ ਤੁਹਾਨੂੰ ਕੋਈ ਲੋਹੇ ਦੀ ਚੀਜ਼ ਬਣਵਾਉਣੀ ਆ ਜਾਂ ਠੀਕ ਕਰਾਉਣੀ ਆ, ਤੇ ਜੋ ਵੀ ਤੁਹਾਡੇ ਮਨ 'ਚ ਯਾਰ ਖਿਆਲ ਆਉਂਦਾ ਵੀ ਆਹ ਚੀਜ਼ ਐਂ ਬਣ ਕੇ ਐਂ ਬਣਾਉਣੀ ਆ, ਉਵੇਂ ਬਣਾ ਦੂਗੇ ਬੰਦਾ, ਯਾਨੀ ਗੁਣ ਬਹੁਤ ਹੈ ਇਹ 'ਚ।
ਬਹੁਤ ਜ਼ਿਆਦਾ ਗੁਣ ਆ, ਗੁਣਾਂ ਦੀ ਗੁਥਲੀ ਆ ਜਾਣੀ ਕਹਿ ਲਈਏ। ਠੀਕ ਆ, ਕੋਈ ਵੀ ਕੰਮ ਹੋਵੇ ਆ ਕੇ ਕਾਕੇ ਦੀ ਵਰਕਸ਼ਾਪ ਤੇ ਮਿਲੋ, ਜਨੇਤਪੁਰੇ ਮਹਿਤਾ ਚੌਕ। ਮਹਿਤਾ ਚੌਕ ਨੂੰ ਇਹਦੇ ਦੋ ਤਿੰਨ ਨਾਮ ਆ ਮਹਿਤਾ ਚੌਕ ਦੇ, ਮੈਂ ਇਹ ਵੀ ਦੱਸ ਦੇਣਾ ਚਾਹੁੰਦਾ। ਜਨੇਤਪੁਰੇ 'ਚ ਇੱਕ ਤਾਂ ਇਹਨੂੰ ਕਹਿੰਦੇ ਮਹਿਤਾ ਚੌਕ, ਇੱਕ ਇਹਨੂੰ ਕਹਿੰਦੇ ਚੌਕ ਨੂੰ ਨਿੰਦਿਆਪੁਰੀ, ਇੱਕ ਇਹਨੂੰ ਕਹਿੰਦੇ ਚੁਗਲੀ ਚੌਕ। ਠੀਕ ਹੈ ਜੀ, ਇੱਥੇ ਆ ਕੇ ਕਿਸੇ ਤਿੰਨੇ ਚੌਕਾਂ 'ਚੋਂ ਕਿਸੇ ਦਾ ਵੀ ਨਾਮ ਪੁੱਛ ਕੇ ਇੱਥੇ ਪਹੁੰਚ ਸਕਦਾ ਬੰਦਾ। ਠੀਕ ਹੈ ਜੀ, ਧੰਨਵਾਦ।